ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ, ਨਸ਼ਾ ਨਹੀਂ ਉਹ ਵੇਚਦਾ, ਉਹ ਠੀਕ ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆਏ। ਮੇਰਾ ਬੇਟਾ ਵੀ ਨਾਲ ਹੀ, ਬੇਟਾ ਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ, ਇਹਨਾਂ ਨੇ ਮਾਰਤਾ।
ਅੱਛਾ, ਹੁਣ ਕੀ ਹੋਇਆ? ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਵਾ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ। ਆ ਮੇਰਾ
ਥਾਣੇ 'ਚ ਮੌਤ ਹੋਈ।
ਸਾਡੇ ਬੇਟੇ ਨੂੰ ਚੁੱਕ ਲਿਆਏ ਬੁੱਧਵਾਰ ਨੂੰ, ਘਰੋਂ ਵੀ ਕੁੱਟਦੇ ਲਿਆਏ ਆਏ, ਘਰ ਵੀ ਨਾ ਇੱਥੇ ਵੀ ਆਣ ਕੇ ਕੁੱਟਿਆ, ਚੌਂਕੀ 'ਚ ਵੀ ਕੁੱਟਿਆ। ਅੱਜ ਇਹਦਾ ਮਾਰ ਮਾਰ ਕੇ ਨਾ ਮਾਰ ਕੇ ਤੇ ਸਾਡੇ ਬੱਚੇ ਨੂੰ ਇਹਨਾਂ ਨੇ।
ਕਿਹੜਾ ਥਾਣਾ, ਕਿਹੜਾ ਇਲਾਕਾ?
ਸਾਡੀ ਨਵੀਂ ਆਬਾਦੀ ਫੈਜ਼ਪੁਰਾ,
ਥਾਣਾ ਕਿਹੜਾ?
ਇਹ ਮਜੀਠਾ ਰੋਡ ਥਾਣਾ ਪੈਂਦਾ ਵਾ। ਠਾਂ
ਪੁਲਿਸ ਨੇ ਘਰੋਂ ਚੱਕਿਆ ਸੀ ਮੁੰਡਾ?
ਘਰੋਂ ਚੱਕਿਆ ਵਾ, ਘਰੋਂ ਚੱਕਿਆ ਕਿ ਸਾਡੇ ਦੋ ਬੇਟੇ ਨਾ ਘਰੋਂ ਘਰ ਕੀਤੇ ਆ, ਇਹਨੂੰ ਚੁੱਕ ਲਿਆਏ, ਇਹਨੂੰ ਮਾਰ ਕੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਵਾ।
ਕਸੂਰ ਕੀ ਸੀ ਉਹਦਾ?
ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਨਜਾਇਜ਼ ਚੁੱਕ ਕੇ ਲਿਆਏ ਉਹਨੂੰ।
ਜਦੋਂ ਘਰੋਂ ਚੱਕਿਆ, ਤੁਸੀਂ ਪੁੱਛਿਆ ਨਹੀਂ ਕਸੂਰ ਕੀ ਹੈ?
ਅਸੀਂ ਘਰ ਨਹੀਂ ਆਏ, ਅਸੀਂ ਤੇ ਕੋਠੀਆਂ 'ਚ ਕੰਮ ਕਰਦੇ ਹਾਂ, ਅਸੀਂ ਤੇ ਕੋਠੀਆਂ 'ਚ ਕੰਮ ਕਰ, ਸਾਨੂੰ ਪਤਾ ਵੀ ਨਹੀਂਗਾ ਵੀ ਚੁੱਕਿਆ। ਇਕੱਲਾ ਬੇਟਾ ਘਰ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ ਤੁਹਾਡੇ?
ਤੀਹ ਸਾਲ।
ਕੀ ਕੰਮ ਕਾਰ ਕਰਦਾ ਸੀ ਤੇ
ਰੰਗ ਦਾ ਕੰਮ ਕਰਦਾ ਸੀ।
ਤੇ ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੁਛ ਨਹੀਂ ਹਜੇ ਕਿਹਾ, ਬੰਦਾ ਇਹ ਗੱਲਬਾਤ ਕਰਨ।
ਤੇ ਤੁਹਾਨੂੰ ਕਿਹਨੇ ਕਿਹਾ ਕਿ?
ਇੱਥੋਂ ਹੀ ਫੋਨ ਗਿਆ ਵਾ, ਇੱਥੋਂ ਹੀ ਫੋਨ ਗਿਆ ਵਾ।
ਅੱਛਾ, ਤੇ ਹੁਣ ਤੁਸੀਂ ਕੀ ਧਰਨਾ ਲਾਇਆ?
ਧਰਨਾ ਲਾਇਆ ਸੀ, ਸਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਵਾ।
ਤੁਸੀਂ ਕੀ ਲੱਗਦੇ ਉਹਦੇ?
ਮੰਮੀ ਵੀ ਉਹਦੀ।
ਉਹ ਘਰੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਮੀਰ ਆ।
ਕੀ ਲੱਗਦਾ ਜੀ ਜਿਹੜੇ ਮੁੰਡੇ ਦੀ ਮੌਤ ਹੋਈ ਹੈ?
ਮੇਰਾ ਸਗਾ ਭਰਾ ਵਾ।
ਸਾਹਮਣੇ ਵੇਖ ਕੇ। ਕੀ ਹੋਇਆ ਕੀ ਹੈ, ਦੱਸੋ।
ਹੋਇਆ ਨਾ, ਕੱਲ ਪਰਸੋਂ ਚੁੱਕ ਕੇ ਲੈ ਕੇ ਆਏ ਆ ਭਰਾ ਨੂੰ।
ਹਾਂ,
ਉਹਨਾਂ ਦੇ ਘਰਾਂ ਆਣ ਕੇ ਕੁੱਟ ਮਾਰ ਕੀਤੀ ਇਹਨਾਂ, ਪਿਸਤੌਲ ਦੇ ਬੱਟ ਵੀ ਮਾਰੇ ਉਹਦੇ ਇੱਥੇ ਆਹ ਮੁੰਡੇ ਦੇ ਅੰਦਰ ਵੜ ਕੇ ਚੀਕਾਂ ਦੀ ਆਵਾਜ਼ ਬਾਹਰ ਤੱਕ ਆਈ ਇਹਨਾਂ ਦੀਆਂ।
ਮੁੰਡੇ ਦੇ। ਹੂੰ, ਅੱਛਾ,
ਤੇ ਚੌਂਕੀ ਸੁਰੱਖਿਆ ਬਣਾਈ ਰੇ ਤੇ ਮਾਰਨ ਲਈ ਬਣਾਈ ਉਹਨਾਂ ਨੇ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਮੌਤ ਹੋ ਗਈ ਹੈ?
ਸਾਨੂੰ ਸਾਨੂੰ ਉਹਦੇ ਹੈਗੇ ਭਾਈ, ਉਹਨਾਂ ਨੇ ਦੱਸਿਆ ਸੀ ਸਾਨੂੰ।
ਅੱਛਾ, ਤੇ ਹੁਣ ਅਸੀਂ
ਤੁਸੀਂ ਮਿਲੇ ਸੀ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਪੁਲਿਸ, ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ?
ਕਦੇ ਨਹੀਂ ਨਹੀਂ ਮਿਲੇ।
ਮਿਲਣ ਨਹੀਂ
ਮਿਲਣੇ ਦਿੱਤਾ
ਨਾ, ਨਹੀਂ ਮਿਲਣ ਨਹੀਂ ਦਿੱਤਾ।
ਦਿੱਤਾ ਜਾਂ ਮਿਲਣ ਹੀ ਨਹੀਂ ਆਏ? ਮਿਲਣ ਨਹੀਂ ਦਿੱਤਾ ਤੁਹਾਨੂੰ
ਹਾਂ,
ਨਹੀਂ ਤੇ ਮੁੰਡੇ ਦੀ ਮੌਤ ਹੋ ਗਈ, ਹੁਣ ਇਹਦਾ ਜ਼ਿੰਮੇਵਾਰ ਕੌਣ ਹੈ?
ਪੁਲਿਸ ਹੀ ਆ, ਹੋਰ ਕਿਆ। ਹਾਂ, ਥੋੜਾ ਹੋਣਾ, ਪੁਲਿਸ ਹੀ ਆ ਜ਼ਿੰਮੇਵਾਰ।
ਹਾਂ ਹਾਂ,
ਜਿਹੜੇ ਚੁੱਕ ਕੇ ਲੈ ਕੇ ਆਏ?
ਚੁੱਕ ਕੇ ਲੈ ਗਿਆ ਜਿਹੜੇ।
ਕਿਹੜੇ ਕਾਰਨਾਂ 'ਚ ਚੁੱਕ ਕੇ ਲੈ ਕੇ ਆਏ, ਕੀ ਕਾਰਨ ਸੀ, ਕੀ ਪਰਚਾ ਸੀ?
ਕਹਿੰਦੇ ਚਿੱਟਾ ਵੇਚਦਾ ਵਾ, ਉਹਦੇ ਵਿਚਾਰਾ ਨਸ਼ਾ ਤੱਕ ਨਹੀਂ ਕਰਦਾ।
ਉਹਨੇ ਵੇਚਿਆ ਕਦੀ ਚਿੱਟਾ?
ਨਹੀਂ, ਉਹ ਦਾਰੂ ਤੱਕ ਪੀਂਦਾ ਬਸ।
ਹੂੰ, ਹਾਂ। ਅੱਛਾ, ਅਹ, ਕੀ ਮੰਗ ਕਰਦੇ ਇਨਸਾਫ ਦੀ? ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗ ਲਏ ਬਸ।
ਕੀ ਮੰਗ ਆ? ਮੰਗ ਦੇ ਵਿੱਚ ਕੀ ਚਾਹੁੰਦੇ ਹੋ? ਕਾਰਵਾਈ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ
ਮੰਗ ਬਸ। ਹਾਂਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ, ਪੁਲਿਸ ਵਾਲਿਆਂ ਦੇ।
ਪੁਲਿਸ ਵਾਲੇ ਤੇ।
ਧੱਕਾ ਵੀ ਕਰਨ ਦਾ ਅੱਜ ਕੱਲ੍ਹ ਸੌ ਪਰਸੈਂਟ ਧੱਕਾ ਹੁੰਦਾ ਸਾਰਿਆਂ ਨਾਲ।
ਕਿੰਨੇ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਇੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ? ਕਿੰਨੇ ਦਿਨਾਂ ਤੋਂ?
ਚਾਰ ਦਿਨ ਹੋ ਗਏ ਇਹਨਾਂ ਨੂੰ।
ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹੀ ਰੱਖਿਆ ਸੀ।
ਹਾਂਜੀ, ਥਾਣੇ ਦੇ ਵਿੱਚ ਆ।
ਠੀਕ ਹੈ।
ਤੇ ਥਾਣੇ ਦੇ ਅੰਦਰ ਹੀ ਮੌਤ ਹੋਈ?
ਥਾਣੇ ਦੇ ਅੰਦਰ ਹੀ ਮੌਤ ਹੋਈ।
ਬਸ ਠੀਕ ਹੈ, ਠੀਕ ਹੈ ਜੀ। ਹਾਂਜੀ ਭੈਣ ਜੀ, ਆਪਣਾ ਨਾਮ?
ਮੇਰਾ ਨਾਮ ਸੁਨੈਣਾ ਸਰ।
ਸਾਹਮਣੇ ਦੇਖ ਕੇ। ਕੀ ਤੁਹਾਡਾ ਕੌਣ ਲੱਗਦਾ ਜਿਹਦੀ ਮੌਤ?
ਮੇਰਾ ਘਰ ਵਾਲਾ ਹੀ ਸਰ।
ਕਿੰਨੀ ਉਮਰ ਸੀ ਉਹਦੀ?
ਉਹਨਾਂ ਦੀ ਤੀਹ ਸਾਲ।
ਕਿਹੜੇ ਕੇਸ 'ਚ ਪੁਲਿਸ ਲੈ ਕੇ ਆਈ?
ਸਰ, ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ, ਨਸ਼ਾ ਨਹੀਂ ਉਹ ਵੇਚਦਾ, ਉਹ ਠੀਕ ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆਏ। ਮੇਰਾ ਬੇਟਾ ਵੀ ਨਾਲ ਹੀ, ਬੇਟਾ ਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ ਇਹਨਾਂ ਨੇ, ਮਾਰਤਾ।
ਅੱਛਾ, ਹੁਣ ਕੀ ਹੋਇਆ? ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਵਾ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ। ਆ ਮੇਰਾ ਬੇਟਾ ਇਹਦੇ ਸਾਹਮਣੇ ਨਜਾਇਜ਼ ਉਹਨੂੰ ਚੁੱਕ ਕੇ ਲਿਆਏ ਘਰੋਂ, ਘਰੇ ਵੀ ਕੁੱਟਿਆ, ਕੁੱਟਦੇ ਲਿਆਏ ਇੱਥੇ ਤੱਕ।
ਥਾਣੇ 'ਚ ਮੌਤ ਹੋਈ। ਮੌਤ ਦਾ ਕਦੋਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਸਾਨੂੰ ਦੱਸਿਆ ਦੋ ਵਜੇ।
ਦੋ ਵਜੇ ਅੱਜ।
ਤੁਸੀਂ ਪਹਿਲਾਂ ਵੀ ਜਦੋਂ ਵਿੱਚ ਮਿਲਣ ਆਏ, ਕਦੇ ਉਹਨੇ ਕਿਹਾ ਵੀ ਮੈਨੂੰ ਜ਼ਿਆਦਾ ਕੁੱਟਦੇ ਆ, ਮਾਰਦੇ ਆ?
ਹਾਂਜੀ, ਹਾਂ ਸਰ, ਉਹਨੇ ਅੱਜ ਮੈਨੂੰ ਸਾਢੇ ਨੌ ਵਜੇ ਦੱਸਿਆ, ਮੈਨੂੰ ਬਹੁਤ ਕੁੱਟਿਆ, ਮੇਰੀਆਂ ਲੱਤ ਵੀ ਤੋੜੀ ਆ, ਮੇਰਾ ਦਰਦ ਹੋਣ ਡਈ ਆ, ਮੈਨੂੰ ਦਵਾਈ ਲੈ ਦੇ।
ਕਿਹਦਾ ਨਾਮ ਲਾਉਂਦੇ ਵੀ ਕਿ- ਕਿਹਦੇ ਮੁਲਾਜ਼ਮ?
ਸਰ, ਮੁਲਾਜ਼ਮ ਦਾ ਨਾਂ ਨਹੀਂ ਮੈਨੂੰ ਪਤਾ।
ਮਤਲਬ ਅੰਦਰ ਕੁੱਟਿਆ ਥਾਣੇ 'ਚ?
ਹਾਂ, ਅੰਦਰ ਕੁੱਟਿਆ।
ਮੈਂ ਕਿ ਇੱਕ ਹਫਤਾ ਹੋ ਗਿਆ, ਪੁਲਿਸ ਰਿਮਾਂਡ ਤੇ ਹੀ ਰੱਖਿਆ ਹੋਇਆ।
ਪੰਜ ਦਿਨ ਹੋ ਗਏ ਸਰ ਉਹਨੂੰ।
ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਪਹਿਲੇ?
ਸਰ, ਕੀਤਾ ਹੀ ਕੱਲ।
ਕੱਲ ਕੋਰਟ 'ਚ ਪੇਸ਼ ਕੀਤਾ।
ਹਾਂਜੀ, ਪਰ ਜੇਲ੍ਹ ਨਹੀਂ ਭੇਜਦੇ ਸੀ ਸਰ।
ਤੇ ਭੈਣ ਜੀ, ਜੇਲ੍ਹ ਨਹੀਂ ਭੇਜਦੇ ਪਏ ਸੀ, ਰਿਮਾਂਡ ਲਿੱਤਾ ਸੀ।
ਹਾਂਜੀ ਹਾਂਜੀ
ਅੱਛਾ ਭੈਣ ਜੀ, ਕਿਸ ਤਰ੍ਹਾਂ ਦੇਖਦੇ ਆ, ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਹੀ ਜੇ ਬੰਦਾ ਮਰ ਜਾਵੇ ਤੇ ਕਿਸ ਤਰ੍ਹਾਂ
ਇੱਧਰ ਵੇ।
ਸਰ, ਗਲਤ ਆ, ਇਨਸਾਫ ਮਿਲਣਾ ਚਾਹੀਦਾ ਵਾ।
ਹਾਂ, ਕੀ ਇਨਸਾਫ ਦੀ ਮੰਗ ਕਰਦੇ ਹੋ? ਕੀ ਮੰਗ ਕਰਦੇ, ਕਿੱਥੇ ਕਾਰਵਾਈ ਹੋਣੀ ਚਾਹੀਦੀ ਹੈ?
ਜਿਹੜੇ ਚੁੱਕ ਕੇ ਲਿਆਏ ਸਰ, ਜਿਹੜੇ ਚੁੱਕ ਕੇ ਲਿਆਏ ਉਹ- ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਤੇ ਜੇ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ, ਜੇ ਨਹੀਂ ਇਨਸਾਫ ਮਿਲਦਾ, ਕੀ ਕਰੋਗੇ?
ਕੋਈ ਨਹੀਂ, ਇੱਥੇ ਧਰਨਾ ਲਾ ਛੱਡਾਂਗੇ, ਭਾਵੇਂ ਦਸ ਦਿਨ ਨਾ ਲਾਸ਼ ਦਾ ਸੰਸਕਾਰ ਕਰਨਾ ਪਵੇ, ਇੱਥੇ ਰਹਿਣਾ ਪਊਗਾ।
ਤੁਹਾਨੂੰ ਡੈੱਡ ਬੋਡੀ ਦੇ ਦਿੱਤੀ ਇਹਨਾਂ ਨੇ ਜਾਂ
ਨਹੀਂ ਸਰ, ਅਜੇ ਤੱਕ ਨਹੀਂ ਦਿੱਤੀ।
ਕਿੱਥੇ ਰੱਖੀ ਇਹਨਾਂ ਨੇ?
ਹਾਂ, ਨਹੀਂ ਦਿੱਤੀ।
ਪਤਾ ਨਹੀਂ, ਇਹ ਵੀ ਨਹੀਂ ਦੱਸਣ ਡੇ ਅਜੇ ਤੱਕ।
ਠੀਕ
ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਤੀਹ ਸਾਲ ਸਰ।
ਤੀਹ ਸਾਲ ਬਸ। ਬੱਚੇ ਕਿੰਨੇ?
ਹਾਂਜੀ, ਇੱਕ ਬੇਟਾ।
ਇੱਕ ਬੇਟਾ ਵਾ।
ਹਾਂਜੀ।
ਠੀਕ ਹੈ ਭਾਈ, ਇਹਨਾਂ ਦੀ ਗੱਲ ਲੜਕੇ ਦੀ ਮੌਤ ਹੋਈ ਕਹਿੰਦੇ ਥਾਣੇ 'ਚ।
ਅ, ਸਾਨੂੰ ਪਤਾ ਲੱਗਿਆ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀਗੀ। ਉਸ ਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚ ਓ ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ, ਨਾਲ ਦੀ ਨਾਲ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਕਿ ਜੇਰੇ ਇਲਾਜ ਉਸ ਦੀ ਡੈਥ ਹੋ ਗਈ ਸੀਗੀ ਜੀ।
ਸਰ, ਥਾਣੇ ਦੇ ਥਾਣੇ ਦੇ ਅੰਦਰ ਹੋਈ ਹੈ ਕਿ ਜਾਂ ਹਸਪਤਾਲ ਦੇ ਵਿੱਚ
ਸਰ, ਪਰ ਪਰਿਵਾਰ ਕੇ ਵੱਲੋਂ
ਨਹੀਂ, ਇਹ ਹਸਪੀਟਲ ਦੇ ਵਿੱਚ ਹੋਈ ਸੀ when he was undergoing treatment, ਉਹਦੇ ਟਾਈਮ ਤੇ ਇਹਦੇ ਦੀ ਡੈਥ ਹੋਈ ਹੈ ਜੀ।
ਹੋਈ ਹੈ? ਹਾਂ ਸਰ, ਇਹ ਜਿਹੜਾ ਲਿਆਂਦਾ ਸ਼ਖਸ, ਇਹ ਕਿਹੜੇ ਕੇਸ 'ਚ ਲੈ ਕੇ ਆਏ ਸੀ ਇਹਨੂੰ?
ਇਹ ਐਨਡੀ ਦੇ ਕੇਸ 'ਚ ਸੀਗਾ ਤੇ ਇਹਦੇ 'ਚ ਜਿਹੜੀ ਰਿਪੋਰਟਸ ਆਈ ਹੈਗੀਆਂ, ਉਹਦੇ 'ਚ ਵੀ ਡਾਕਟਰ ਨੇ ਕਿਹਾ ਕਿ no injury, fresh injuries found or anything.
ਹਾਂ
ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ, ਇਹਨਾਂ ਨੂੰ ਪ੍ਰੋਪਰ ਬਿਸਕਿਟ, ਚਾਹ, ਜੋ ਵੀ ਖਾਣਾ ਦੇ ਕੇ ਗਏ ਸੀ, ਇਹਨਾਂ ਨੇ ਖਾਇਆ।
ਹਾਂ
ਬ ਇਹ ਸਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨਈਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੇ ਅ, ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟਰੀਟਮੈਂਟ ਇਹਨਾਂ ਦੀ ਡੈਥ ਦੀ ਸੈਡ ਡਿਮਾਈਸ ਦੀ ਸਾਨੂੰ
ਸਰ, ਪਰਿਵਾਰ
ਪਰ ਵਾਈਫ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ, ਉਦੋਂ ਰੋ ਰਿਹਾ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬਹੁਤ ਜ਼ਿਆਦਾ ਵਾ, ਮੇਰਾ ਮੇਰਾ ਇਲਾਜ ਕਰਵਾਓ ਇੱਥੋਂ ਕਢਾ ਕੇ।
ਮੇਰੀ ਲੱਤ ਵੀ ਤੋੜ ਦਿੱਤੀ ਹੈ।
ਅ, ਐਵੇਂ ਹੈ ਕਿ ਰਾਤ ਨੂੰ ਹੀ ਅ, ਸਾਡਾ ਮੈਡੀਕਲ ਇਹਦਾ ਕਰਵਾਇਆ ਸੀਗਾ and there was no fresh injury, ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ। ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ। ਬਾਕੀ ਤਾਂ ਦੇਖੋ ਤੁਸੀਂ, ਜੁਡੀਸ਼ੀਅਲ ਇਨਕੁਆਇਰੀ ਬੈਠਦੀ ਹੈ, ਸਭ ਕੁਝ ਹੁੰਦਾ, ਆਫਟਰ ਪੋਸਟਮਾਰਟਮ ਚ ਕਲੀਅਰ ਹੋ ਹੀ ਜਾਏਗਾ, ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ, ਟੂ ਬੀ ਓਨੈਸਟ।
ਪਰ ਬੁੱਧਵਾਰ ਦਾ ਲੈ ਕੇ ਆਏ ਸੀ ਸਰ, ਰਿਮਾਂਡ ਤੇ ਹੈਗਾ ਸੀ ਉਹ।
ਹਾਂਜੀ, ਰਿਮਾਂਡ ਤੇ ਸੀਗਾ ਜੀ। ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਅ, ਭੇਜ ਰਹੇ ਸੀਗੇ, ਉਹ ਟ੍ਰਾਂਜ਼ਿਟ ਰਿਮਾਂਡ ਤੇ ਸੀ ਇਸ ਵਕਤ
ਤੁਹਾਡੇ ਇੱਕ ਮੁਲਾਜ਼ਮ ਦੇ ਉੱਤੇ ਅ, ਕਹਿੰਦੇ ਪਏ ਨੇ ਕਿ ਉਹਨਾਂ ਵੱਲੋਂ ਘਰੋਂ ਕੁੱਟਦੇ ਲਿਆਂਦਿਆ ਗਿਆ ਸੀ, ਸਾਡੇ ਕੋਲ ਸਾਰਾ ਪ੍ਰੂਫ ਹੈ, ਕੇਸ ਦੀ ਗੱਲ ਕਰ।
ਜੀ। ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ, ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ। ਉਹਦੇ ਵਿੱਚ ਹੁਣ How can ਦੇ, ਉਹ ਕਹਿਣ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ।
ਕੋਈ H H I we positive ਵੀ ਹੈਗਾ ਸੀ, ਇਹ ਵੀ ਪਤਾ ਲੱਗਾ ਸੀ?
ਅ, ਲਿਖਿਆ ਹੋਇਆ ਐਚ ਸੀ ਵੀ ਤੇ ਐਚ I we ਦਾ ਵੀ ਟੈਸਟ ਹੋਇਆ ਜੀ, ਰਿਪੋਰਟ ਦੇ ਵਿੱਚ ਆਇਆ that suggest ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ, ਜੋ ਕਿ ਅਸੀਂ ਜਿਸ ਕੇਸ 'ਚ ਫੜਿਆ ਹੈਗਾ।
ਹੁਣ ਪਰਿਵਾਰ ਨੇ ਸ- ਥਾਣੇ ਦੇ ਬਾਹਰ ਧਰਨਾ ਲਗਾਇਆ, ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਪਏ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਜਾਏ, ਕਿਉਂਕਿ ਲੋਕ ਪਰੇਸ਼ਾਨ ਹੋਣਗੇ।
ਇਹੀ ਹੈ ਕਿ ਜੀ ਆਸ਼ਵਾਸਨ ਉਹਨਾਂ ਨੂੰ ਇਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਡ ਸਕੁਅਰ ਜਾਂਚ ਹੋਏਗੀ, ਇਹਦੇ ਵਿੱਚ ਕਿਸੇ ਦਾ ਵੀ ਅਨਡਿਊ ਪ੍ਰੈਸ਼ਰ ਐਂਡ ਐਨੀਥਿੰਗ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਕਾਇਦਾ ਜੁਡੀਸ਼ੀਅਲ ਇਨਕੁਆਰੀ ਜਿਹੜੀ ਵੀ ਹੁੰਦੀ ਹੈ ਉਹ ਹੋਏਗੀ, ਵਿਚ is very independent. ਅਸੀਂ ਆਪ ਹੀ ਲਿਖ ਕੇ ਭੇਜਣਾ ਤੇ I think they'll cooperate with us as well ਜੀ।
ਉਹ ਜ਼ਿਆਦਾ ਨਹੀਂ ਹੋਣਾ, ਉਹਨੇ ਕਹਿਣਾ ਮਰਿਆ ਸੀ, ਮੈਡੀਕਲ ਹੀ। ਇਹਨਾਂ ਨੇ ਵੀ ਮੰਨ ਲੈਣਾ, ਇਹਨਾਂ ਨੇ ਵੀ ਕਹਿ ਦੇਣਾ ਉਹਨੂੰ ਇਲਾਜ ਤੇ ਇਲਾਜ।
ਪਾੜ ਕੇ ਜਿਹੜੇ ਸਾਡੇ ਘਰ ਵੜ ਗਏ, ਸਭ ਦੀ ਵਰਦੀਆਂ ਪਾੜ ਕੇ ਘੱਲਣੀਆਂ। ਜਿਹੜਾ ਪੁਲਿਸ ਵਾਲਾ ਸਾਡੇ ਘਰ ਵੜ ਗਿਆ, ਉਹਨਾਂ ਦੀਆਂ ਵਰਦੀਆਂ ਪਾੜ ਕੇ ਘੱਲਣੀਆਂ। ਵੇਖਿਓ ਤੁਸੀਂ, ਆਵੇ ਪੁਲਿਸ ਸਾਡੇ ਘਰ, ਜਿਹੜਾ ਵੀ ਆ ਗਿਆ ਤੇ ਵੇਖਿਓ।
ਬੁਰਾ ਹਾਲ ਕਰਕੇ ਕੱਢਣਾ ਇੱਥੋਂ। ਸਾਡੀ ਜ਼ਿੰਦਗੀ ਖਰਾਬ ਕੀਤੀ
ਕਦੀ ਗੋਲੀਆਂ ਦੀਆਂ ਧਮਕੀਆਂ ਲਾਉਂਦੇ, ਗੋਲੀਆਂ ਮਾਰ ਦੇਣੀਆਂ। ਕੀ ਫੜਿਆ ਇਹਨਾਂ ਨੇ?
ਸਾਡੇ ਘਰ ਪੁਲਿਸ ਨਹੀਂ ਵੜਨੀ ਚਾਹੀਦੀ, ਮਹੱਲੇ 'ਚ ਪੁਲਿਸ ਨਹੀਂ ਵੜਨੀ ਚਾਹੀਦੀ।
ਚੱਲਣ ਤੋਂ ਲਾਈ।
ਸਾਡੇ ਘਰ ਨੂੰ ਤਾਂ ਇਹਨਾਂ ਨੇ ਮਕੱਤਿਆਂ ਨੇ ਗੈਸ ਦਾ ਘਰ ਬਣਾਤਾ ਵਾ।
ਜਿਹੜਾ ਨਜਾਇਜ਼ ਕੁੱਟਣ ਡਿਆ ਲਿਆ ਲਿਆ ਕੇ।
ਇਹ ਸਾਡੇ ਦਿਲਬਾਗ ਭਾਜੀ ਨੂੰ ਇੱਥੇ।
ਨਜਾਇਜ਼ ਨਜਾਇਜ਼ ਕੀਤੀ ਇਹਨਾਂ ਨੇ। ਬਸ ਉਹਨੂੰ ਲਿਆਉਣਾ ਤੇ ਹਾਰ ਪਾਉਣ ਛਿੱਤਰਾਂ ਦੇ, ਕਾਲਾ ਮੂੰਹ ਕਰਨ। ਇਹ ਨਜਾਇਜ਼ ਕੀਤੀ ਭਾਜੀ, ਨਜਾਇਜ਼ ਹੀ ਆ। ਨਜਾਇਜ਼ ਮਾਰਿਆ ਉਹਨੂੰ, ਨਜਾਇਜ਼। ਨਾ ਉਹ ਨਸ਼ਾ ਵੇਚਦਾ, ਆਪਣੇ ਕੋਲੋਂ ਸਾਰਾ ਕੁਝ ਕੀਤਾ ਇਹਨੇ। ਨਿੱਕੇ ਜਿਹੇ ਬੱਚੇ ਚਾ ਵੇਚਦਾ, ਬਸ ਉਹਨੂੰ ਛਿੱਤਰਾਂ ਦਾ ਹਾਰ ਪੈਣਾ ਚਾਹੀਦਾ, ਹੋਰ ਕੁਛ ਨਹੀਂ, ਉਹਦੇ ਛਿੱਤਰ ਵੱਜਣੇ ਚਾਹੀਦੇ।
ਸਾਨੂੰ ਸਿਰਫ ਇੱਕ ਵਾਰ ਮੁਲਾਜ਼ਮ ਦੇ ਮੱਥੇ ਲਾ ਦੋ।
ਉਹ ਮੁਲਾਜ਼ਮ ਨੂੰ ਲਿਆਉਣ ਜਿਹਨੇ ਉਹਨੂੰ ਕੁੱਟਿਆ ਫੇਰ ਅਸੀਂ ਉਹਦੇ ਓਦਾਂ ਛਿੱਤਰ ਮਾਰਨੇ।
ਅਸੀਂ ਅਤਰਾ ਨੂੰ ਮਾਰਨਾ। ਇਹ ਵੱਡੇ ਵੱਡੇ ਮਗਰਮੱਛਾਂ ਨੂੰ ਫੜਦੇ ਆ?
ਜਿਹੜੇ ਇੰਨਾ ਵੇਚਦੇ ਉਹਨਾਂ ਨੂੰ ਫੜਦੇ ਨਹੀਂ, ਜਿਹੜਾ ਮਾੜਾ ਮੋਟਾ ਗਰੀਬ ਉਹਨੂੰ ਚੁੱਕ ਲਿਆਉਂਦੇ ਨਸ਼ਾ ਵੇਚਦਾ।
ਇਹ ਕਿਉਂ ਨਹੀਂ ਫੜਦੇ ਪੂਛਾਂ ਨੂੰ
ਵਕਾਉਣ ਵਾਲੇ ਵੀ ਆਪ ਹੀ ਆਏ, ਵਕਾਉਣ ਵਾਲੇ ਵੀ ਇਹ ਆਪ ਹੀ ਆ, ਮਹੀਨਾ ਲੈਂਦੇ ਆ।
ਪੂਛਾਂ ਨੂੰ ਚੁੱਕਦੇ। ਇਹ ਮਹੀਨਾ ਲੈਂਦੇ ਆ।
ਕੌਣ ਲੈਂਦਾ ਮਹੀਨਾ?
ਇਹ ਮਹੀਨਾ ਮੁਲਾਜ਼ਮ ਲੈਂਦੇ ਆ ਮਹੀਨੇ।
ਮੁਲਾਜ਼ਮ ਲੈਂਦੇ ਆ।
ਕੋਈ ਪ੍ਰੂਫ ਹੈਗਾ ਆਪਣੇ ਕੋਲ?
ਪ੍ਰੂਫ ਹੈ, ਦਵਾ ਦਾਂਗੇ ਤੁਹਾਨੂੰ ਪ੍ਰੂਫ।
ਇਹਨਾਂ ਦੀਆਂ
ਜਿੰਨਾ ਕੋਲ ਲਿਆਉਂਦੇ ਆ।
ਕਿਹੜਾ ਲੈਂਦਾ?
ਜਿਹੜਾ ਚੁੱਕ ਕੇ ਲਿਆਇਆ।
ਉਹ ਲੈਂਦਾ ਸੀ?
ਲੈਂਦਾ। ਨਾਂ ਨਹੀਂ ਪਤਾ ਉਹਦਾ।
ਨਾਮ ਨੂੰ ਪਤਾ?
ਨਾ ਅਸੀਂ ਕਿਤੇ ਲੋਕਾਂ ਦੇ ਕੱਪੜੇ ਧੋ ਧੋ ਬੱਚੇ ਪਾਲ ਗਏ।
ਕੰਮ ਕਰਦੇ ਕੋਠੀਆਂ 'ਚ ਕਹੀ ਪੁਲਿਸ ਵਾਲਿਆਂ ਦੇ ਨਾਂ ਪੁੱਛਣ ਡੇ ਆ।
ਇਹ ਪੁਲਿਸ ਵਾਲਿਆਂ ਦੇ ਨਾਂ ਸਾਨੂੰ ਅੱਧੀ ਤਨਖਾਹ ਦੇ ਕੇ ਆਉਂਦੇ ਆ ਵੀ ਤਨਖਾਹ ਦੇ ਕੇ ਆਉਂਦੇ ਆ।
ਪੁਲਿਸ ਵਾਲਿਆਂ ਨਾਲ ਫਿਰਦੇ ਆ ਅਸੀਂ। ਸਾਰਾ ਦਿਨ ਕੋਠੀਆਂ 'ਚ ਭਾਂਡੇ ਮਾਂਜ ਮਾਂਜ ਮਰ ਜਾਈਦਾ।
ਅੱਜ ਆ ਮੈਂ ਮੁੰਡਾ ਇੱਥੇ ਦਾਖਲ ਕਰਾਇਆ ਜੋ ਵੀਹ ਹਜ਼ਾਰ ਰੁਪਇਆ ਮਹੀਨੇ ਦਾ ਹੈ।
ਨਾ ਲਾਸ਼ ਤੱਕ ਦਿਖਾਈ ਇਹਨਾਂ।
ਸਵੇਰੇ ਛੇ ਵਜੇ ਕੰਮ ਤੇ ਜਾਂਦੀ ਆ, ਰਾਤ ਨੂੰ ਮੈਂ ਕੰਮ ਤੋਂ ਆਉਂਦੀ ਆ। ਬੁੱਢੇ ਵਾਰੇ ਸਮੈਕ ਵੀ ਤਾਂ ਇਹਨਾਂ ਦੀ ਕੱਲੀ ਆਈ ਆ।
ਇਹੋ ਵੇਚਦੇ ਆ, ਇਹੋ ਵਿਕਾਉਂਦੇ ਲੋਕਾਂ ਕੋ, ਬਾਅਦ ਚੋਂ ਫੜ ਲੈਂਦੇ।
ਇਹਨਾਂ ਦੀ ਸਮੈਕ ਕੱਲੀ ਆਈ ਆ, ਕਿਸੇ ਦੀ ਕੱਲੀ ਥੋੜਾ ਆਉਂਦੀ ਆ।
ਤਗੜਿਆਂ ਨੂੰ ਫੜਦੇ ਨਹੀਂ, ਮਾੜਿਆਂ ਨੂੰ ਫੜੀ ਜਾਂਦੇ।
ਆਹੋ, ਇਹਨਾਂ ਦੀ ਕੱਲੀ ਆਉਂਦੀ ਆ ਸਮੈਕ, ਬਾਹਰੋਂ ਨਹੀਂ ਆਉਂਦੇ।
ਜਿਹੜੇ ਕਰਦੇ ਨਹੀਂ, ਜਿਹੜੇ ਕਰਦੇ ਨਹੀਂ ਉਹਨਾਂ ਨੂੰ ਕਹਿ ਦਿੰਦੇ ਵੇਚਦੇ ਆ।
ਜੇ ਅੱਜ ਕਿਤੇ ਰੋਕ ਲੈਣ ਸਮੈਕ, ਜੇ ਅੰਮ੍ਰਿਤਸਰ ਚ ਵੇਚ ਜਾਵੇ ਤੇ ਲੋਕਾਂ ਦੇ ਮਾਵਾਂ ਦੇ ਪੁੱਤ ਨਾ ਮਰਨ, ਜਨਾਨੀਆਂ ਦੇ ਚਿੱਟੀਆਂ ਚੁੰਨੀਆਂ ਨਾ ਹੋਣ, ਭੈਣਾਂ ਦੇ ਗਲਾਂ 'ਚ ਵਾਲ ਨਾ ਹੋਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ।
ਨਜਾਇਜ਼ ਕੀਤੀ ਇਹਨਾਂ ਨੇ, ਬਸ ਨਜਾਇਜ਼।
ਚਲੋ ਚੱਲੀਏ ਯਾਰ, ਇਸ ਤਰ੍ਹਾਂ ਕਿੰਨੀ ਦੇਰ ਹੋ ਗਿਆ ਖਲੋਤੇ ਨੂੰ।
ਕੁੱਟਣ ਡਿਆ ਲਿਆ ਲਿਆ ਕੇ। ਨਜਾਇਜ਼ ਨਜਾਇਜ਼ ਕੀਤੀ ਇਹਨਾਂ ਨੇ। ਬਸ ਉਹਨੂੰ ਲਿਆਉਣ, ਉਹਦੇ ਹਾਰ ਪਾਉਣ ਛਿੱਤਰਾਂ ਦੇ, ਕਾਲਾ ਮੂੰਹ ਕਰਨ। ਜਿਹਨੇ ਮਾਰਤਾ, ਮ- ਨਜਾਇਜ਼ ਮਾਰਿਆ ਉਹਨੂੰ, ਨਜਾਇਜ਼। ਨਾ ਉਹ ਨਸ਼ਾ ਵੇਚਦਾ, ਆਪਣੇ ਕੋਲੋਂ ਸਾਰਾ ਕੁਝ ਕੀਤਾ ਇਹਨੇ।
ਆ ਮੁੰਡੇ ਦੇ ਸਾਹਮਣੇ।
ਨਿੱਕੇ ਜਿਹੇ ਬੱਚੇ ਦੇ ਸਾਹਮਣੇ ਲਿਆਏ ਉਹਨੂੰ ਘਰੋਂ, ਉਦਾਂ ਲਿਆਏ ਤੇ ਕਹਿੰਦੇ ਨਸ਼ਾ ਵੇਚਦਾ। ਬਸ ਉਹਨੂੰ ਛਿੱਤਰਾਂ ਦਾ ਹਾਰ ਪੈਣਾ ਚਾਹੀਦਾ, ਹੋਰ ਕੁਛ ਨਹੀਂ, ਉਹਦੇ ਛਿੱਤਰ ਵੱਜਣੇ ਚਾਹੀਦੇ।
ਸਾਨੂੰ ਸਿਰਫ ਇੱਕੋ ਵਾਰ ਮੁਲਾਜ਼ਮ ਦੇ ਮੱਥੇ ਲਾ ਦਿਓ ਜਿਹਨੇ ਕੁੱਟਿਆ, ਅਸੀਂ ਉਤਰਾ ਉਹਨੂੰ ਮਾਰਨਾ ਹੈ।
ਉਹ ਮੁਲਾਜ਼ਮ ਨੂੰ ਲਿਆਉਣ ਜਿਹਨੇ ਉਹਨੂੰ ਕੁੱਟਿਆ ਸਾਨੂੰ, ਫੇਰ ਅਸੀਂ ਉਹਦੇ ਓਦਾਂ ਛਿੱਤਰ ਮਾਰਨੇ ਜੇ ਸਿਰ 'ਚ।
ਇਹ ਵੱਡੇ ਵੱਡੇ ਮਗਰਮੱਛਾਂ ਨੂੰ ਫੜਦੇ ਆ, ਕਦੀ ਨਹੀਂ ਫੜਦੇ।
ਜਿਹੜੇ ਇੰਨਾ ਵੇਚਣ ਦੇ ਉਹਨਾਂ ਨੂੰ ਫੜਦੇ ਨਹੀਂ, ਤੇ ਜਿਹੜਾ ਮਾੜਾ ਮੋਟਾ ਗਰੀਬ ਉਹਨੂੰ ਚੁੱਕ ਲਿਆਉਂਦੇ ਨਸ਼ਾ ਵੇਚਦਾ।
ਇਹ ਕਿਉਂ ਨਹੀਂ ਫੜਦੇ ਉਹਨਾਂ ਨੂੰ? ਪੂਛਾਂ ਨੂੰ ਚੁੱਕਦੇ, ਪੂਛਾਂ ਨੂੰ, ਪੂਛਾਂ ਨੂੰ ਚੁੱਕਦੇ।
ਵਕਾਉਣ ਵਾਲੇ ਵੀ ਆਪ ਹੀ ਆਏ, ਵਕਾਉਣ ਵਾਲੇ ਵੀ ਇਹ ਆਪ ਹੀ ਆ, ਮਹੀਨਾ ਲੈਂਦੇ ਆ,
ਇਹ ਮਹੀਨਾ ਲੈਂਦੇ ਆ। ਨਹੀਂ, ਇਹ ਮਹੀਨਾ ਖੁਦ ਲੈਂਦੇ,
ਕੌਣ ਲੈਂਦਾ ਮਹੀਨਾ?
ਮੁਲਾਜ਼ਮ ਲੈਂਦੇ ਆ।
ਮੁਲਾਜ਼ਮ ਲੈਂਦੇ ਆ ਮਹੀਨੇ।
ਜਿਹੜਾ
ਕੋਈ ਪ੍ਰੂਫ ਹੈਗਾ ਆਪਣੇ ਕੋਲ?
ਪ੍ਰੂਫ ਹੈ, ਦਵਾ ਦਾਂਗੇ ਤੁਹਾਨੂੰ ਪ੍ਰੂਫ ਜਿੰਨਾ ਕੋ
ਮੈਂ ਪ੍ਰੂਫ ਹੈ ਸਭ, ਕਿਉਂ ਨਹੀਂ ਇਹਨਾਂ ਦੀਆਂ ਫੋਟੋਆਂ
ਜਿਹੜਾ ਮੁਲਾਜ਼ਮ ਆਂਦਾ ਸੀ ਮਹੀਨਾ ਲੈਣ,
ਲਿਆਉਂਦੇ ਆ।
ਕਿਹੜਾ ਲੈਂਦਾ?
ਜਿਹੜਾ ਚੁੱਕ ਕੇ ਲਿਆਇਆ
ਆਹੋ,
ਉਹ ਲੈਂਦਾ ਸੀ?
ਕੀ ਨਾਮ ਸੀ ਉਹਦਾ?
ਨਾਮ ਨੂੰ
ਲੈਂਦਾ, ਨਾਂ ਨਹੀਂ ਪਤਾ ਉਹਦਾ।
ਨਾ ਹੀ ਕਿਤੇ ਲੋਕਾਂ ਦੇ ਕੱਪੜੇ ਧੋ ਧੋ ਬੱਚੇ ਪਾਲ ਗਏ।
ਕੰਮ ਕਰਦੇ ਕੋਠੀਆਂ 'ਚ ਕਹੀ ਪੁਲਿਸ ਵਾਲਿਆਂ ਦੇ ਨਾਂ ਪੁੱਛਣ ਡੇ ਆ, ਪੁਲਿਸ ਵਾਲਿਆਂ ਨਾਲ ਫਿਰਦੇ ਆ ਅਸੀਂ ਸਾਰਾ ਦਿਨ ਕੋਠੀਆਂ 'ਚ ਭਾਂਡੇ ਮਾਂਜ ਮਾਂਜ ਮਰ ਜਾਈਦਾ।
ਤੇ ਪੁਲਿਸ ਵਾਲਿਆਂ ਨੇ ਨਾ ਸਾਨੂੰ ਅੱਧੀ ਤਨਖਾਹ ਦੇ ਕੇ ਆਉਂਦੇ ਆ, ਵੀ ਤਨਖਾਹ ਦੇ ਕੇ ਆਉਂਦੇ ਆ। ਆ ਜਾ ਮੈਂ ਮੁੰਡਾ ਉੱਥੇ ਦਾਖਲ ਕਰਾਇਆ ਜੋ ਵੀਹ ਹਜ਼ਾਰ ਰੁਪਇਆ ਮਹੀਨੇ ਦਾ ਹੈ।
ਨਾ ਲਾਸ਼ ਤੱਕ ਦਿਖਾਈ ਇਹਨਾਂ।
ਸਵੇਰੇ ਛੇ ਵਜੇ ਕੰਮ ਤੇ ਜਾਂਦੀ ਆ, ਰਾਤ ਨੂੰ ਮੈਂ ਕੰਮ ਤੋਂ ਆਉਂਦੀ ਆ ਬੁੱਢੇ ਵਾਰੇ। ਸਮੈਕ ਵੀ ਤਾਂ ਇਹਨਾਂ ਦੀ ਕੱਲੀ ਆਈ ਆ,
ਇਹੋ ਵੇਚਦੇ ਆ, ਇਹੋ ਵਿਕਾਉਂਦੇ ਲੋਕਾਂ ਕੋ, ਬਾਅਦ ਚੋਂ ਫੜ ਲੈਂਦੇ।
ਇਹਨਾਂ ਦੀ ਸਮੈਕ ਕੱਲੀ ਆਈ ਆ, ਕਿਸੇ ਦੀ ਕੱਲੀ ਥੋੜਾ ਹੁੰਦੀ ਆ।
ਤਗੜਿਆਂ ਨੂੰ ਫੜਦੇ ਨਹੀਂ, ਮਾੜਿਆਂ ਨੂੰ ਫੜੀ ਜਾਂਦੇ।
ਆਹੋ, ਇਹਨਾਂ ਦੀ ਕੱਲੀ ਆਉਂਦੀ ਆ ਸਮੈਕ, ਬਾਹਰੋਂ ਨਹੀਂ ਆਉਂਦੇ।
ਜਿਹੜੇ ਕਰਦੇ ਨਹੀਂ, ਜਿਹੜੇ ਕਰਦੇ ਨਹੀਂ ਉਹਨਾਂ ਨੂੰ ਕਹਿ ਦਿੰਦੇ ਵੇਚਦੇ ਆ।
ਜੇ ਅੱਜ ਕਿਤੇ ਰੋਕ ਲੈਣ ਸਮੈਕ, ਜੇ ਅੰਮ੍ਰਿਤਸਰ ਚ ਵੇਚ ਜਾਵੇ ਤਾਂ ਲੋਕਾਂ ਦੇ ਮਾਵਾਂ ਦੇ ਪੁੱਤ ਨਾ ਮਰਨ, ਜਨਾਨੀਆਂ ਦੇ ਚਿੱਟੀਆਂ ਚੁੰਨੀਆਂ ਨਾ ਹੋਣ, ਭੈਣਾਂ ਦੇ ਗਲਾਂ 'ਚ ਵਾਲ ਨਾ ਹੋਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ।
ਨਜਾਇਜ਼ ਕੀਤੀ ਇਹਨਾਂ ਨੇ, ਬਸ ਨਜਾਇਜ਼। ਇੰਨਾ ਮਾਰਿਆ, ਘਰ ਵੀ ਵਿਆਪਰ ਤੱਕ ਤੋੜ ਆਏ ਮਾਰ ਮਾਰ ਕੇ।
ਅੰਦਰਾਂ ਬੂਹੇ ਬੰਦ ਹੀ ਭਾਈ, ਬੰਦ ਇਹ ਕੰਮ ਤੇ ਗਈ ਹੈ।
ਅੰਦਰ ਕੋਈ ਨਹੀਂ, ਮੈਂ ਕੰਮ ਤੇ ਗਈ, ਨਜਾਇਜ਼ ਮੇਰੇ ਘਰੇ ਪਿਆ, ਨਜਾਇਜ਼ ਮਾਰ ਕੇ ਆਇਆ। ਉਹਨੂੰ ਲਿਆਉਣ ਦੇ ਸਾਨੂੰ ਇਨਸਾਫ ਮਿਲਣਾ, ਉਹਨੂੰ ਨੀ ਜਿੰਨਾ ਤੱਕ ਨਾ ਟੰਗਿਆ।
ਅਸੀਂ ਤਾਂ ਰੋਂਦੇ ਫਿਰਦੇ ਆਂ, ਅਸੀਂ ਰੋਂਦੇ ਫਿਰਦੇ ਆਂ,
ਇੱਕ ਤੇ ਇੱਥੇ ਖਲੋਤਾ ਸੀ, ਚਲ ਗਿਆ ਨਾਲ ਹੀ ਵੇਖ ਕੇ ਬਾਹਰ, ਨਾਲ ਹੀ ਚਲ ਗਿਆ।
ਅਸੀਂ ਤਾਂ ਰੋਂਦੇ ਫਿਰਦੇ ਆਂ, ਅਸੀਂ ਤਾਂ ਰੋਂਦੇ ਫਿਰਦੇ ਆਂ। ਅਸੀਂ ਤੇ ਗਲਾਂ ਦੇ ਵਿੱਚ ਸਾਡੇ ਵਾਲ ਆ, ਅਸੀਂ ਕਿੱਥੋਂ ਆਪਣੇ ਬੱਚੇ ਲਈਏ, ਕਿੱਥੋਂ ਅਸੀਂ ਆਪਣੇ ਬੱਚੇ ਲੱਭਦੇ?
ਉਹ ਯਾਰ ਆਵਾਜ਼ ਮੈਂ ਚੱਕ।
ਭਾਂਡੇ ਮਾਂਜ ਮਾਂਜ ਸੈਂਟਰਾਂ ਜਮ੍ਹਾਂ ਕਰਾਉਂਦੇ ਆ,
ਹੁਣੇ ਇੱਥੇ ਖਲੋਤਾ ਸੀ, ਨਾਲ ਹੀ ਵੇਖ ਕੇ ਚਲ ਗਿਆ ਉਹ।
ਨਹੀਂ ਕਰਦੇ ਆ। ਫੇਰ ਭਾਜੀ ਉਹੀ ਆ, ਸਾਡੇ ਬੱਚੇ ਦਾ ਫੇਰ ਉਹੀ ਹਾਲ ਹੈ।
ਨਾ ਨਹੀਂ ਮੈਨੂੰ ਪਤਾ ਜੇ ਅਮਰ ਨੂੰ ਪਤਾ ਜਿਹੜਾ ਚਲ ਗਿਆ ਹੁਣੇ। ਅਮਰ ਨੇ ਘੱਲਿਆ, ਅਮਰ ਨੇ ਘੱਲਿਆ ਉਹਨੂੰ, ਅਮਰ ਨੂੰ ਹੀ ਪਤਾ ਵਾ, ਅਮਰ ਹੀ ਕਰਵਾਉਣ ਡਿਆ ਸਾਰਾ ਕੁਛ।
ਸਭ ਪਤਾ ਹੈ। ਇੱਥੋਂ ਚੌਂਕੀ ਇੰਚਾਰਜ ਸਾਡੇ ਇੱਥੋਂ ਬਦਲਨੇ ਚਾਹੀਦੇ ਆ, ਇੱਥੇ ਇੰਚਾਰਜ ਇਹ ਨਹੀਂ ਰਹਿਣਾ ਚਾਹੀਦਾ।
ਅਮਰ ਨਹੀਂ ਇੱਥੇ ਰਹਿਣਾ ਚਾਹੀਦਾ। ਅਮਰ ਨਜਾਇਜ਼ ਕਰਨ ਡਿਆ ਲੋਕਾਂ ਨਾਲ, ਨਜਾਇਜ਼ ਧੱਕਾ।
ਇੱਥੇ ਇੰਚਾਰਜ
ਉਹ ਬੰਦਾ ਚੁੱਕ ਕੇ ਲਿਆਇਆ ਨਜਾਇਜ਼ ਹੀ, ਉਹਨੂੰ ਇਹਨਾਂ ਛੱਡਤਾ।
ਅੱਗੇ ਆਪਾਂ ਕਿਸੇ ਦੀ ਲ-
ਸਾਡੇ ਕੋ ਮੰਗਦੇ, ਸਾਡੇ ਕੋ ਨਿਕਲੇ ਨਹੀਂ, ਇਹਨਾਂ ਛੱਡਿਆ ਨਹੀਂ।
ਅਸੀਂ ਕਿੱਥੋਂ ਦਈਏ ਪੰਜਾਹ, ਅਸੀਂ ਕਿੱਥੋਂ ਪੰਜਾਹ ਦੇਣਾ, ਅਸੀਂ ਕਿੱਥੋਂ ਪੰਜਾਹ ਦੇਈਏ?
ਅਸੀਂ ਤੇ ਆਪ ਭਾਂਡੇ ਮਾਂਜਦੇ ਸੀ, ਇਹਨੂੰ ਪੰਜਾਹ ਹਜ਼ਾਰ ਕਿੱਥੋਂ ਦਿੰਦੇ? ਅਸੀਂ ਇਹਨਾਂ ਨੂੰ ਪੰਜਾਹ ਹਜ਼ਾਰ ਕਿੱਥੋਂ ਦਿੰਦੇ?
ਸਾਡੇ ਕੋਲ ਤਾਂ ਪੰਜਾਹ ਰੁਪਈਏ ਨਹੀਂ ਆ।
ਲਿਆਉਂਦਿਆਂ ਲਿਆਉਂਦਿਆਂ ਹੀ ਕਹਿੰਦੇ ਪਰਚਾ ਹੋ ਗਿਆ, ਅਸੀਂ ਨਹੀਂ ਛੱਡ ਸਕਦੇ।
ਅਸੀਂ ਕਿੱਥੋਂ ਦੇਈਏ?
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ।
ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਉਹਦਾ ਪ੍ਰੈਸ ਵਾਲੇ ਆ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੱਜ ਜਾਂ ਇੱਧਰ ਹੋ ਕਰ। ਤੂੰ ਵਿਹਲਾ ਬਣਾਈ ਜਾਂਦਾ।